ਦੂਜੇ ਰਹਿੰਦੇ ਲਵਾਲੇ। ਨਹੀਂ ਨਹੀਂ, ਉਹ ਦੂਜੇ ਆ, ਇਹ ਤਾਂ ਦੂਜੇ ਆ।
ਨਹੀਂ, ਪਿੰਡ ਪਿੰਡ ਕਿਹੜਾ?
ਇਧਰੋਂ ਆਈ ਸੀ ਗੱਡੀ, ਪਿੰਡ ਨਹੀਂ ਪਤਾ ਲੱਗਿਆ।
ਕਦੋਂ ਕੁ ਹੋਇਆ ਬਈ?
ਹੁਣੇ ਹੀ ਹੋਇਆ ਬਈ ਯਾਰ, ਦਸ ਪੰਦਰਾਂ ਮਿੰਟ ਹੋਏ।
ਅੱਛਾ, ਇਹ ਤਾਂ ਯਾਰ ਮੋੜ ਵੀ ਵਾਹਵਾ ਦੂਰ ਸੀ ਹਨਾ। ਡਾਕਟਰ ਸੀਗਾ ਬਈ।
ਬਿੱਟੂ ਨੂੰ ਪਤਾ ਹੋਊ, ਖੜ ਜਾ, ਬਿੱਟੂ ਨੂੰ ਪਾਈਏ, ਕਿਉਂਕਿ ਬਿੱਟੂ ਕੋਲੇ ਡਾਕਟਰ ਜਾਂਦੇ ਨਹੀਂ।
ਉਹ ਥੱਲੇ ਬਈ, ਉਹ ਰਗੜੋ ਜੀ ਟਾਇਰ ਦੀ ਹੋਵੇ, ਉਹ ਉੱਥੋਂ ਫਾਟੇ ਖਤਮ ਹੁੰਦਾ ਜੀ, ਉੱਥੋਂ ਝੜਕੇ ਨੇ ਟੁੱਟਿਆ ਇਹ। ਆਹ ਬਾਬਾ ਦੋਵੇਂ ਖਤਮ ਹੋ ਜਾਂਦਾ। ਤੇਰਾ ਗਵਾਂਢੀ ਦਾ ਪਸ਼ੂ
ਤੂੰ ਮਾਮਾ ਤੇਰੇ ਭੈਣ ਜੋ ਘਰ ਕੋਲੇ ਆ, ਤੇਰਾ ਫਰਜ਼ ਆ ਬੰਦਾ ਲੈ ਕੇ ਜਾਣ ਦਾ।
ਮੈਂ ਤਾਂ ਇਧਰੋਂ ਆਇਆ ਹੁਣੇ।
ਇਧਰੋਂ ਆਇਆ, ਫਿਰ ਸਮਾਨ ਲੈ ਕੇ ਆ। ਤੂੰ ਐਂ ਕਰ, ਬੈਗ ਬੂਗ ਲੈ ਕੇ ਆ।
ਸਟੀਅਰਿੰਗ ਵਾਲਾ ਉਹ ਥਾਂ ਖਾਲੀ ਰਹਿ ਗਿਆ ਜੇ ਕਿਤੇ ਉਹ ਖੰਭੇ ਵੱਜਦਾ।
ਬੈਗ ਲਈ ਆ। ਹਾਂ, ਤੇ ਹੋਰ ਅੱਲਾ ਦੇਖ ਲੈ।
ਬੰਦਾ ਕਿਵੇਂ, ਠੀਕ ਹੈ ਬਈ?
ਹਾਂ ਬਈ।
ਠੀਕ ਆ ਬੰਦਾ ਗਿਰਾ।
ਠੀਕ ਹੈ।
ਹਾਂ ਸੀ ਕਹਿੰਦਾ ਥਾਂ ਖਿੱਚਿਆ ਗਿਆ।
ਇੱਧਰ ਦੀ ਖਿੱਚਿਆ ਗਿਆ।
ਹਾਂ, ਬਸ ਖਿੱਚਿਆ ਗਿਆ ਵਹੀਂ ਨਾ ਮੌਕੇ ਤੇ। ਉਹ ਫੋਨ ਫੋਨ ਨਹੀਂ ਵਿੱਚ।
ਤੂੰ ਸੱਤ ਜਾ ਸੱਤ ਜਾ ਰੂੜਾ ਹੀ ਆ ਉਹ ਜਾਣਦਾ ਮੈਂ ਲੈ ਮੇਰਾ ਮੁੰਡਾ ਰੂੜਾ ਹੀ ਆ ਢਲਵਾਂ ਵਾਲਾ ਕਰਤਾ ਫੋਨ ਕਰੇ ਉਹਦੇ
ਬੈਟਰੀ
ਖਤਮ ਹੀ ਕਰਤੀ ਗੱਡੀ ਵਾਲਾ।
ਬਹੁਤ ਭੈੜਾ ਯਾਰ ਹੋਇਆ। ਉਹ ਜਿਵੇਂ ਮੋੜ ਤਾਂ ਬਈ ਯਾਰ ਗਾਂਹ ਸੀਗਾ, ਇੱਥੇ ਕਮਾਲ ਹੋ ਗਈ।
ਉਹ ਕੁਛ ਨਹੀਂ ਆ ਬਾਈ ਨਾ, ਉੱਥੇ ਟੈਂਪੂ ਆਉਂਦਾ ਸੀ ਤੇ ਟੈਂਪੂ ਨੂੰ ਕ੍ਰਾਸ ਕੀਤਾ ਇਹਨੇ, ਕ੍ਰਾਸ ਕੀਤਾ ਗੱਡੀ ਐ ਮਾੜੀ ਜਿਹੀ ਕੀਤੀ ਤੇ ਗੱਡੀ ਧੱਕ ਹੀ ਲੈ ਗਈ।
ਅੱਛਾ ਤੇਜ਼।
ਉਹ ਮੁੜ ਕੇ ਰੇਸ ਨੂੰ ਰੁਪਈ ਉੱਥੋਂ ਬੁੜਕੀ ਉਸ ਬੰਦੇ ਦੇ ਵੇਲੇ ਉੱਥੇ ਵੱਜੀ ਸੱਕ ਖਤਮ ਹੋ ਗਿਆ।
ਠੀਕ
ਉਹ ਜਿਹੜੀਆਂ ਟੈਂਪੂ ਸੀ ਨਾ ਬੁੜੀਆਂ ਸਾਨੂੰ ਦੱਸ ਗਈਆਂ ਉਹ ਉਹਦੇ ਬਾਈ ਸਾਡੇ ਮੋੜ ਦੀ ਮੂਹਰ ਦੀ ਨਿਕਲ ਗਈ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਥੋੜੂਆ ਅੰਦਰ ਹੀ ਹੋਣਾ ਕਿਤੇ ਭਾੜਾ ਜਾਂ ਤੇ ਦੱਸੀ ਜਾਣਗੇ।
ਡੈਸ਼ਬੋਰਡ 'ਚ ਵੀ ਹੋਣੀ ਆ ਕਿਸੇ 'ਚ ਵੀ ਹੋਣੀ ਹੈ ਨਹੀਂਗਾ ਸੀਟ ਸੂਟ ਤੇ ਵੀ ਕਿਤੇ।
ਡੈਸ਼ਬੋਰਡ 'ਚ ਨਹੀਂ, ਅੰਦਰ ਸੀਟ ਸੂਟ ਤੇ ਕਹਿੰਦੇ ਫਿਰ ਉਹ ਸਮਾਨ ਉਹ ਚੱਕ ਆਹ ਚੱਕ ਲਾ ਜਾਂ ਚੀਜ਼ਾਂ
ਉਹ ਸੰਜਾ ਸੰਜਾ ਵੀ ਇਕੱਠੀਆਂ ਕਰਨੀਆਂ।
ਆਹ ਪਈਆਂ ਕੋਈ
ਡਾਕਟਰ ਸੀਗਾ ਬਈ ਪਸ਼ੂਆਂ ਵਾਲਾ ਬਈ।
ਉਹ ਕਿੱਥੇ ਪਿਆ ਉਹ ਬੰਪਰ ਜਿਹਾ ਆਪਣੀ
ਪਸ਼ੂਆਂ ਵਾਲਾ ਡਾਕਟਰ ਸੀ ਢਲਵਾਂ ਦਾ ਬਈ।
ਹੈਲੋ,
ਆ ਬੰਦਾ ਨਹੀਂ ਮੈਂ ਵੇਖਿਆ ਹੈਗਾ, ਵੀਹ ਕੁ ਮਿੰਟ ਹੋਏ ਆ।
ਇਹ ਦੂਸਰਾ ਹੀ ਬਣਾ ਤਾ।
ਵਾਵਾ ਟਾਈਮ ਲੱਗੂ ਕਿਵੇਂ ਇਹਦਾ ਰੂੜਾ ਹੀ ਆ ਬਾਈ, ਰੂੜਾ ਰੂੜ ਸਹੀ ਰੂੜਾ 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 ਹੀ ਕਹਿੰਦੇ ਜ਼ਿਆਦਾ। ਉਹ ਥਾਂ ਬਚ ਗਿਆ ਉਹਨਾਂ ਕੁ ਖਾਲੀ ਕੁਦਰਤੀ ਮਹਾਰਾਜ ਰੱਖਦਾ।
ਇੱਥੋਂ ਮਿਲ ਜਾਂਦਾ।
ਗੱਡੀ ਨੂੰ ਕੋਈ ਕਹਿ ਨਹੀਂ ਸਕਦਾ ਬੰਦਾ ਬਚ ਗਿਆ ਹੋਵੇਗਾ। ਇਹ ਨਾ ਦੂਰ ਦੀ ਸਮਾਨ ਵੇਖਦਾ।
ਚੱਕਿਆਂ ਦੇ ਨਾਲ ਰੱਖ
ਹਲੋ
ਭੈਣ ਦੀ ਯਾਰ। ਬੜੀ ਯਾਰ ਦੂਰ ਵੇਖੋ ਬਈ, ਚੱਕਿਆਂ ਦੇ ਨਾਟ ਵੇਖੋ ਕਿੰਨੀ ਦੂਰ ਡਿੱਗੇ ਵੀ। ਗੱਡੀ ਇੱਧਰ ਪਈ ਹੈ। ਆ ਪੱਥਰ ਕਿਵੇਂ ਪਈਆਂ ਮਿੱਤਰੋ। ਉਹ ਹਾਂ ਬਈ, ਆ ਦੇਖ ਸਕਦੇ ਹੋ ਬਈ, ਜਿਹੜੇ ਟਾਇਰਾਂ ਦੇ ਕੋਲੇ ਚੱਕਿਆਂ ਦੇ ਨਾਟ ਹੁੰਦੇ ਆ, ਇੱਥੇ ਆ ਕੇ ਡਿੱਗੇ ਆ। ਬਹੁਤ ਭੈੜਾ ਐਕਸੀਡੈਂਟ ਹੋਇਆ, ਪਰ ਬਚਤ ਹੋ ਗਈ ਬਾਈ ਦੀ। ਇਕੱਲਾ ਹੀ ਜਾਣਾ ਸੀਗਾ, ਡਾਕਟਰ ਸੀਗਾ ਬਾਈ ਪਸ਼ੂਆਂ ਵਾਲਾ।
ਸਾਰੇ ਰੋਗ ਇੱਕੋ ਜਿਹੇ ਨਹੀਂ ਹੁੰਦੇ। ਪਰ ਸਾਰੇ ਇੱਕੋ ਜਿਹੇ ਫੜ ਹੱਥ ਖਿੱਚ ਲਿਆ ਤੇ ਭਾਲ ਲਾ ਦੁਬਾਰਾ ਮਾਰ ਕੇ।
ਹੂੰ ਜਮਾਂ ਇਕੱਠੀ ਹੋ ਗਈ। ਬੰਦੇ ਦੀ ਯਾਰ ਬਹੁਤ ਹੀ ਮਹਾਰਾਜ ਨੇ ਰੱਖਿਆ ਯਾਰ, ਬਚਤ ਹੋਈ ਹੈ।
ਕਿੱਦਾਂ ਹੋਰ ਖਿਡਾਰੀ ਸਾਹਿਬ, ਇਹ ਕਿੱਦਾਂ ਯਾਰ, ਇਹ ਕਿੱਧਰ ਦੀ ਆਈ ਆ? ਪਿੰਡੋਂ ਆਏ ਜੀ, ਪਿੰਡੋਂ ਆਈ ਜਾਂਦੇ ਸੀਗੇ। ਗੱਡੀ ਕਿਹਦੀ ਆ? ਜਸਵਿੰਦਰ ਡਾਕਟਰ ਦੀ।
ਨਾ।
ਇੰਦਰ ਕਿੱਥੇ ਆ? ਲੈ ਕੇ ਉਹਨੂੰ ਕਿਹੜਾ ਸਾਦਕ ਹੀ ਆ, ਠੀਕ ਆ ਉਹ।
ਸਾਦਿਕ ਚੌਂਕ ਫਰੀਦਕੋਟ ਤੋਂ ਲੈ ਕੇ ਦੀਪ ਸਿੰਘ ਹਾਲ ਤੱਕ।
ਹੂੰ ਹਾਂਜੀ।
ਤੇ ਸਾਨੂੰ ਇਹ ਦਸ ਤੇ ਮੈਸੇਜ ਮਿਲਿਆ ਥਾਣੇ ਦੇ ਮੁਨਸ਼ੀ ਕੋਲੋਂ ਵੀ ਤੁਹਾਡਾ ਇੱਕ ਐਕਸੀਡੈਂਟ ਹੋਇਆ ਦੀਪ ਸਿੰਘ ਰੁਪਈਆਂ ਵਾਲੇ ਕੋਲੇ, ਤੇ ਅਸੀਂ ਦਸ ਕੁ ਮਿੰਟੇ ਪਹੁੰਚ ਗਏ ਤੇ ਦਸ ਮਿੰਟ ਸਾਨੂੰ ਲੱਗੇ ਇਹਨੂੰ ਚੈੱਕ।
ਪਤਾ ਲੱਗਿਆ ਚਾਲਕ ਕਿੱਥੋਂ ਦਾ ਜੀ?
ਤੇ ਚਾਲਕ ਕਹਿੰਦੇ ਢਿੱਲਵਾਂ ਦਾ ਜੀ, ਤੇ ਇਹ ਕੌਣੀ ਵੈਟਰਨਰੀ ਡਾਕਟਰ ਆ ਇਹ।
ਹਾਂਜੀ।
ਤੇ ਗੱਡੀ ਪਤਾ ਨਹੀਂ ਕੀ ਕਾਰਨ ਬਣੇ, ਸਪੀਡ ਤੇ ਸੀਗਾ ਜਾਂ ਕੋਈ ਅੱਗੋਂ ਚੀਜ਼ ਆ ਗਈ, ਤੇ ਸਾਡੇ ਆਉਣ ਤੋਂ ਪਹਿਲਾਂ ਹੀ ਉਹਨਾਂ ਦੇ ਘਰ ਦੇ ਪਹੁੰਚ ਕੇ ਤੋਂ ਲੈ ਗਏ ਆ।
ਠੀਕ। ਸੱਟ ਫੇਟ ਕਿੰਨੀ ਕੁ ਦੱਸੀ ਜਾ ਰਹੀ ਹੈ, ਬਚਾਅ ਹੈ?
ਹਾਂਜੀ। ਇਹ ਸਰ ਫਿਲਹਾਲ ਤਾਂ ਨਹੀਂ ਪਤਾ ਲੱਗਾ, ਕਹਿੰਦੇ ਉਹ ਜਿਹੜਾ ਸੀ ਨਾ ਚਲਾਉਣ ਚਾਲਕ ਸੀਗਾ, ਉਹ ਤੁਰ ਕੇ ਹੀ ਆਇਆ ਕਹਿੰਦੇ ਉੱਥੇ ਗੱਡੀ 'ਚ ਨਿਕਲ ਕੇ।
ਹਾਂਜੀ। ਗੱਡੀ, ਅੱਛਾ।
ਹਾਂਜੀ।
ਤੇ ਕਾਰਨਾਂ ਦਾ ਪਤਾ ਲੱਗਿਆ, ਹਾਦਸੇ ਦਾ ਕਾਰਨ ਕੀ ਬਣਿਆ ਜੀ?
ਨਹੀਂ, ਹਜੇ ਫਿਲਹਾਲ ਸਰ ਪਤਾ ਨਹੀਂ ਲੱਗਾ, ਤੇ ਆਈਓ ਆਊਗਾ, ਤਫਤੀਸ਼ ਕਰੇਗਾ ਵੀ ਕਿੱਧਰੋਂ ਕੀ ਹੋਇਆ, ਉਸ ਤੋਂ ਬਾਅਦ ਹੀ ਦੱਸੋ।
Thank you.